ਸਟਾਰਟ। ਪੰਡਤ ਜਵਾਹਰ ਲਾਲ ਨਹਿਰੂ ਨੇ ਹੀ ਸਭ ਤੋਂ ਪਹਿਲਾਂ ਸਾਡੀ ਕੌਮ ਨੂੰ ਵਿਧਾਨਕਾਰ ਅਸੈਂਬਲੀ ਦਾ ਸੰਕਲਪ ਦਿੱਤਾ ਸੀ ਡੰਡੀ। ਆਜ਼ਾਦੀ ਮਿਲਣ ਤੋਂ ਕਾਫੀ ਸਮਾਂ ਪਹਿਲਾਂ ਜਦੋਂ ਸੁਤੰਤਰਤਾ ਸੰਗਰਾਮ ਚੱਲ ਰਿਹਾ ਸੀ, ਉਸ ਸਮੇਂ ਪੰਡਿਤ ਨਹਿਰੂ ਨੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਸਾਹਮਣੇ ਆਜ਼ਾਦ ਭਾਰਤ ਲਈ ਬਣਾਏ ਜਾਣ ਵਾਲੇ ਵਿਧਾਨ ਦੀ ਮੋਟੀ ਰੂਪ ਰੇਖਾ ਰੱਖ ਦਿੱਤੀ ਸੀ ਡੰਡੀ। 1946 ਵਿੱਚ ਜਦੋਂ ਅੰਤਰਿਮ ਸਰਕਾਰ ਬਣ ਚੁੱਕੀ ਸੀ, ਉਸ ਦੇ ਨਾਲ ਹੀ ਵਿਧਾਨਕਾਰ ਸਭਾ ਦੀਆਂ ਚੋਣਾਂ ਵੀ ਹੋ ਚੁੱਕੀਆਂ ਸਨ ਅਤੇ ਇਸ ਸੰਸਥਾ ਦਾ ਪਹਿਲਾ ਇਜਲਾਸ 9 ਦਸੰਬਰ 1946 ਨੂੰ ਹੋਇਆ ਸੀ ਡੰਡੀ। ਕਾਂਗਰਸ ਦੀ ਵਰਕਿੰਗ ਕਮੇਟੀ ਨੇ ਆਪਣੇ ਵੱਲੋਂ ਵਿਧਾਨਕਾਰ ਅਸੈਂਬਲੀ ਦੇ ਕਾਰਜ ਦਾ ਨਕਸ਼ਾ ਉਲੀਕਿਆ ਸੀ ਅਤੇ ਵਿਧਾਨ ਦੇ ਮਾਹਿਰਾਂ ਦੀ ਇੱਕ ਕਮੇਟੀ ਵਿਧਾਨ ਦਾ ਖਰੜਾ ਤਿਆਰ ਕਰਨ ਲਈ ਸਥਾਪਤ ਕੀਤੀ ਸੀ, ਜਿਸ ਦੇ ਚੇਅਰਮੈਨ ਪੰਡਤ ਜਵਾਹਰ ਲਾਲ ਨਹਿਰੂ ਸਨ ਡੰਡੀ। ਇਸ ਦੀ ਪਹਿਲੀ ਮੀਟਿੰਗ 20 ਜੁਲਾਈ 1946 ਨੂੰ ਹੋਈ ਸੀ ਡੰਡੀ। ਇਸ ਵਿੱਚ ਪੰਡਤ ਨਹਿਰੂ ਨੇ ਕਿਹਾ ਸੀ ਕਿ ਭਾਵੇਂ ਵਿਧਾਨਕਾਰ ਸਭਾ ਦੀ ਬਕਾਇਦਾ ਸਥਾਪਨਾ ਕੈਬਨਿਟ ਮਿਸ਼ਨ ਦੀ ਸਕੀਮ ਦੇ ਅਧੀਨ ਵੱਖਰੇ ਤੌਰ 'ਤੇ ਹੋਵੇਗੀ, ਪਰ ਇਸ ਕਮੇਟੀ ਨੇ ਆਪਣਾ ਕੰਮ ਹੁਣ ਤੋਂ ਹੀ ਸ਼ੁਰੂ ਕਰਨਾ ਹੈ ਡੰਡੀ। ਵਿਧਾਨਕਾਰ ਸਭਾ ਆਪਣੇ ਆਪ ਵਿੱਚ ਇੱਕ ਸਰਬ ਉੱਚ ਸੰਸਥਾ ਦੇ ਤੌਰ 'ਤੇ ਹੋਂਦ ਵਿੱਚ ਆ ਗਈ ਸੀ ਡੰਡੀ। ਉਸ ਦੇ ਸੰਕਲਪ ਵਿੱਚ ਇਹ ਗੱਲ ਸਪਸ਼ਟ ਤੌਰ 'ਤੇ ਅੰਕਿਤ ਕੀਤੀ ਗਈ ਸੀ ਕਿ ਵਿਧਾਨਕਾਰ ਸਭਾ ਵਿੱਚ ਇੱਕ ਆਦਰਸ਼ਕ ਵਿਧਾਨ ਤਿਆਰ ਕਰਨ ਤੋਂ ਉਪਰੰਤ ਆਪਣੇ ਆਪ ਨੂੰ ਭਾਰਤ ਦੀ ਪਾਰਲੀਮੈਂਟ ਦੇ ਰੂਪ ਵਿੱਚ ਬਦਲ ਲਵੇਗੀ ਅਤੇ ਕਾਨੂੰਨ ਬਣਾਉਣ ਦਾ ਜੋ ਕੰਮ ਹੁਣ ਤੱਕ ਬਰਤਾਨਵੀ ਪਾਰਲੀਮੈਂਟ ਕਰਦੀ ਰਹੀ ਸੀ, ਉਹ ਭਾਰਤ ਦੀ ਪਾਰਲੀਮੈਂਟ ਕਰੇਗੀ ਅਤੇ ਆਪਣੇ ਕੰਮ ਵਿੱਚ ਪੂਰਨ ਤੌਰ 'ਤੇ ਸੁਤੰਤਰ ਹੋਵੇਗੀ ਅਤੇ ਉਸ ਦੀ ਪੂਰਤੀ ਪਿੱਛੋਂ ਉਹ ਆਪਣੇ ਸਰੂਪ ਦੀ ਸਮਾਪਤੀ ਆਪ ਹੀ ਕਰ ਸਕੇਗੀ ਡੰਡੀ। ਇਸ ਸਬੰਧ ਵਿੱਚ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਪਹਿਲਾਂ ਵਿਧਾਨਕਾਰ ਸਭਾ ਨੇ ਸਮੁੱਚੇ ਹਿੰਦੁਸਤਾਨ ਨੂੰ ਮੁੱਖ ਰੱਖ ਕੇ ਆਪਣਾ ਮੁੱਢਲਾ ਕੰਮ ਸ਼ੁਰੂ ਕੀਤਾ ਸੀ, ਪਰ ਜਦੋਂ ਕੈਬਨਿਟ ਮਿਸ਼ਨ ਦੀ ਵਿਉਂਤ ਅਨੁਸਾਰ ਦੇਸ਼ ਨੂੰ ਦੋ ਭਾਗਾਂ ਵਿੱਚ ਵੰਡਣ ਦਾ ਫੈਸਲਾ ਹੋ ਗਿਆ ਤਾਂ ਵਿਧਾਨਕਾਰ ਸਭਾ ਨੂੰ ਪਾਕਿਸਤਾਨ ਵਾਲੇ ਹਿੱਸੇ ਨੂੰ ਛੱਡ ਕੇ ਬਾਕੀ ਭਾਰਤ ਲਈ ਨਵਾਂ ਵਿਧਾਨ ਬਣਾਉਣ ਦਾ ਕੰਮ ਨਵੇਂ ਸਿਰਿਓਂ ਸ਼ੁਰੂ ਕਰਨਾ ਪਿਆ ਡੰਡੀ। ਕਾਂਗਰਸ ਵੱਲੋਂ ਬਣਾਈ ਗਈ ਕਮੇਟੀ ਨੇ ਬੁਨਿਆਦੀ ਮਨੋਰਥਾਂ ਦਾ ਜੋ ਖਰੜਾ ਤਿਆਰ ਕੀਤਾ ਸੀ, ਉਸ ਵਿੱਚ ਪੰਡਤ ਜਵਾਹਰ ਲਾਲ ਨਹਿਰੂ ਨੇ ਆਪਣਾ ਇਹ ਸੰਕਲਪ ਸ਼ਾਮਲ ਕੀਤਾ ਸੀ ਕਿ ਨਵਾਂ ਵਿਧਾਨ ਪੂਰਨ ਤੌਰ 'ਤੇ ਸੁਤੰਤਰ ਅਤੇ ਲੋਕਾਂ ਦੀ ਨੁਮਾਇੰਦਾ ਗਣਤੰਤਰ ਲਈ ਤਿਆਰ ਕੀਤਾ ਜਾਵੇਗਾ ਡੰਡੀ। ਇਸ ਵਿਧਾਨ ਵਿੱਚ ਸਮਾਜਿਕ ਅਤੇ ਰਾਜਸੀ ਇਨਸਾਫ, ਆਰਥਿਕ ਸਮਾਨਤਾ, ਸਭ ਲੋਕਾਂ ਨੂੰ ਰੁਜ਼ਗਾਰ ਪ੍ਰਾਪਤ ਕਰਨ ਦਾ ਹੱਕ, ਆਪਣੇ ਵਿਚਾਰਾਂ ਦੇ ਪ੍ਰਗਟਾਵੇ ਦਾ ਹੱਕ, ਪਾਠ ਪੂਜਾ ਦੀ ਆਜ਼ਾਦੀ ਅਤੇ ਘੱਟ ਗਿਣਤੀਆਂ ਤੇ ਪਛੜੀਆਂ ਸ਼੍ਰੇਣੀਆਂ ਦੇ ਹੱਕਾਂ ਦੀ ਯੋਗ ਸੁਰੱਖਿਆ ਦੀ ਗਰੰਟੀ ਦਿੱਤੀ ਜਾਵੇਗੀ ਡੰਡੀ।